ਇਹ 31 ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ 10:00 2:00 ਵਜੇ ਦੇ ਕਰੀਬ ਦੀ ਗੱਲ ਹੈ ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ਐਸ.ਐਸ.ਆਈ. ਡਿਊਟੀ ਆਫਸਰ ਨੂੰ ਤਲਾ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬਾਡੀ ਬੰਬਸੀ ਬਾਵਾ ਖੇਲ ਜਿਹੜਾ ਹੈਗਾ ਪੁਲਿਸ ਬਾਉ ਆ ਦੇ ਨੇੜੇ ਪਈ ਹੈ ਉਹ ਤੇ ਜਾ ਕੇ ਜਾ ਕੇ ਚੈੱਕ ਕੀਤਾ ਗਿਆ ਜਦੋਂ ਮੌਕੇ ਤੇ ਡਿਊਟੀ ਆਫਸਰ ਪਹੁੰਚਿਆ ਦਾ ਐਸ.ਐਚ.ਓ ਜਾ ਕੇ ਚੈੱਕ ਕੀਤਾ ਤਾਂ ਉਸ ਵਿੱਚ ਉਹ ਹੈਡ ਇੰਜਰੀ ਜਿਹੜੀ ਹੈਗੀ ਉਹਨਾਂ ਦੇ ਸਿਰ ਤੇ ਸੀ ਸੋ ਇਹ ਸਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸਰ ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ ਇਹ ਦਲਬੀਰ ਸਿੰਘ ਡੀਐਸਪੀ ਸੀਗੇ ਆਈਆਰਬੀ ਲੱਡਾਕੁਟੀ ਪੋਸਟਰ ਸੀ ਸਰ ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰੇ ਦੋ ਥਿਸ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਤੇ ਉਹ ਹੁਣ ਚੈੱਕ ਕਰ ਰਹੇ ਆ ਅਸੀਂ ਸਰ ਆਪਾਂ ਦਾ ਵੀ ਕੀ ਕਾਰਨ ਕੀ ਹੈ ਵੀ ਐਕਸਟੈਂਡ ਕਰਨਾ ਹੈ ਜਾਂ ਕੋ ਹੋਰ ਰੀਜ਼ਨ ਹੈ ਕਿ ਕਿਦਾਂ ਐਕਸਿਡੈਂਟ ਹੁੰਦਾ ਗੱਡੀ ਵੱਜਦੀ ਹੈ ਗੱਡੀ ਤੋੜ ਟੁੱਟੀ ਜਾਂਦੀ ਹੈ ਐਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਸਤੀ ਅੰਸਰ ਹੋਵੇ ਨੀ ਫਿਲਹਾਲ ਅਜੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬੋਡੀ ਜਿੱਥੇ ਕੱਲਾ ਉਹਨਾਂ ਦੀ ਬੋਡੀ ਤੇ ਨੇੜੇ ਕੋ ਹੋਰ ਵਹੀਕਲ ਜਾਂ ਕੋ ਹੋਰ ਕੋ ਚੀਜ਼ ਨਹੀਂ ਸੀ ਲੇਕਿਨ ਇਹ ਹੁਣ ਤਰੀਕਤੋਂ ਫਾਈਂਡ ਆਊਟ ਕਰ ਰਹੇ ਆ ਅਸੀਂ ਸਰ ਜਲੰਧਰ ਤੇ ਰਹਿੰਦੇ ਵਾਲੇ ਸਨ ਆ ਨਾਲ ਹੀ ਪਿੰਡ ਹੈ ਬਸਤੀ ਪਵਾ ਕਾਲ ਦਾ ਨਾਲ ਹੀ ਪਿੰਡ ਹੈ ਕਹਿੰਦਾ ਉਹ ਨੇੜੇ ਉਹ ਸਾਈਡ ਹੀ ਰਹਿੰਦੇ ਨੇ ਨੇ ਫੈਮਿਲੀ ਨਾਲ ਜੇ ਕੋਈ ਰابطਾ ਨਹੀਂ ਕਹਿ ਹੋ ਸਕਿਆ ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ ਉੱਥੇ ਵੀ ਸੀਸੀਟੀਵੀ ਕੈਮਰਾ ਦੇ ਵਿੱਚ ਕੁਛ ਆਇਆ ਹੋਵੇ ਅਸੀਂ ਸਿਸਟੀਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ ਸੋ ਅਸੀਂ ਉਹ ਮੌਕੇ ਮੁਤਾਬਕ ਜਿਹੜੇ ਹੋਰ ਜਿਹੜੇ ਉਸ ਰਸਤਾ ਪੈਂਦਾ ਜੇ ਹੋਰ ਵੀ ਪ੍ਰੋਪਰ ਚੈੱਕ ਕਰਵਾਵਾਂਗੇ ਲੇਕਿਨ ਉਹ ਉਹ ਤੋਂ ਬਾਅਦ ਹੀ ਅਪਡੇਟ ਦੇਵਾਂਗੇ ਇਹ 31 ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ 10:00 ਵਜੇ ਦੇ ਕਰੀਬ ਦੀ ਗੱਲ ਹੈ ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ਐਸਐਸਪੀ ਡਿਊਟੀ ਆਫਸਰ ਸੀ ਉਹਨੂੰ ਤਾ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬਾਡੀ ਉੰਬਸੀ ਬਾਬਾ ਖੇਲ ਜਿਹੜਾ ਹੈਗਾ ਪੁਲਸਵਾਉ ਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਜਾ ਕੇ ਚੈੱਕ ਕੀਤਾ ਗਿਆ ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਦਾ ਐਸ ਐਚ ਓ ਜਾ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਉਹ ਹੈਡ ਇੰਜਰੀ ਜਿਹੜੀ ਹੈਗੀ ਉਹਨਾਂ ਦੇ ਸਿਰ ਤੇ ਸੀ। ਸੋ ਇਹ ਸਬੰਧਿਤ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਕੀ ਕਾਰਨ ਕੀ ਹੈ। ਇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸਰ ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ? ਇਹ ਦਲਬੀਰ ਸਿੰਘ ਡੀ ਐਸ ਪੀ ਸੀਗੇ ਆਈ ਆਰ ਪੀ ਰੈਡਾ ਕੁੱਟੀ ਪੋਸਟਰ ਸੀ। ਸਕੇ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸ ਨੇ ਮਾਰੇ ਦੋ ਥਿਸ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਜੀ ਤੇ ਉਹ ਹੁਣ ਚੈੱਕ ਕਰ ਰਹੇ ਆ ਅਸੀਂ ਸਰ ਪਤਾ ਵੀ ਕੀ ਕਾਰਨ ਕੀ ਹੈ ਵੀ ਐਕਸੀਡੈਂਟ ਕਰਨਾ ਹੈ ਜਾਂ ਕੋ ਹੋਰ ਰੀਜ਼ਨ ਹੈ ਕਿਦਾਂ ਐਕਸੀਡੈਂਟ ਹੁੰਦਾ ਗੱਡੀ ਵੱਜਦੀ ਹੈ ਗੱਡੀ ਤੋੜ ਟੁੱਟੀ ਜਾਂਦੀ ਹੈ ਐਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਸਤੀ ਅੰਸਰ ਹੋਵੇ ਨੀ ਫਿਲਹਾਲ ਅਜ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬੋਡੀ ਜਿੱਕੱਲਾ ਉਹਨਾਂ ਦੀ ਬੋਡੀ ਦੇ ਨੇੜੇ ਕੋਈ ਹੋਰ ਵਾਈਕਲ ਜਾਂ ਕੋ ਹੋਰ ਕੋਈ ਚੀਜ਼ ਨਹੀਂ ਸੀ ਲੇਕਿਨ ਇਹ ਹੁਣ ਤਰੀਕਤੋਂ ਫਾਈਂਡ ਆਊਟ ਕਰ ਰਹੇ ਆ ਅਸੀਂ ਸਰ ਜਲੰਧਰ ਚ ਰਹਿਣ ਵਾਲੇ ਆ ਨਾਲ ਹੀ ਪਿੰਡ ਹੈ ਬਸਤੀਪਾਵਾ ਕਾਲ ਦਾ ਨਾਲ ਹੀ ਪਿੰਡ ਹੈ ਕਹਿੰਦਾ ਉਹ ਨੇੜੇ ਉਹ ਸਾਈਡ ਹੀ ਰਹਿੰਦੇ ਨੇ ਨਹੀਂ ਫੈਮਿਲੀ ਨਾਲ ਜੇ ਕੋਈ ਰਾਤਨਿਕ ਐਕਟ ਹੋ ਸਕਿਆ ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ ਉੱਥੇ ਵੀ ਸੀਸੀਟੀਵੀ ਕੈਮਰਾ ਦੇ ਵਿੱਚ ਕੁਝ ਆਇਆ ਹੋਵੇ ਅਸੀਂ ਇਸਟੀ ਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ ਸੋ ਅਸੀਂ ਉਹ ਮੌਕੇ ਮੁਤਾਬਕ ਜਿਹੜੇ ਹੋਰ ਜਿਹੜੇ ਉਸ ਰਸਤਾ ਪੈਂਦਾ ਜਾਂ ਹੋਰ ਵੀ ਪ੍ਰੋਪਰ ਚੈੱਕ ਕਰਵਾਵਾਂਗੇ ਲੇਕਿਨ ਉਹ ਉਹ ਤੋਂ ਬਾਅਦ ਹੀ ਅਪਡੇਟ ਦੇਵਾਂਗੇ ਵੱਟੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗੜ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਨੂੰ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 71409 36488